고맙습 어, 어, 어. 어, 어. ਗੁਰੂ ਅੰਦਾਜ਼ ਦੇ ਮਾਨੂ ਪਾਵੇ ਬਾਲਾ ਸਿਆਦਾ ਪਿੱਛੇ ਆ ਜਾ ਯਾਰ ਮਾਣਾ ਮਾਣਾ ਦੀ ਪ੍ਰੋਟੈਸਟ ਕੀਤਾ ਜਿਹੜਾ ਪਾਕਿਸਤਾਨ ਵੱਲੋਂ ਇੰਡੀਆ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ ਔਰ ਇੰਡੀਆ ਦੇ ਵਿੱਚ ਸਿਵਲ ਨੇ ਨੂੰ ਟਾਰਗੇਟ ਕੀਤਾ ਜਾ ਰਿਹਾ ਔਰ ਉਹ ਟਾਰਗੇਟ ਸਾਡੇ ਕਸ਼ਮੀਰ ਤੋਂ ਲੈ ਕੇ ਗੁਜਰਾਤ ਤੱਕ ਹਰ ਜਿਹਨੂੰ ਹਰ ਸ਼ਹਿਰ ਨੂੰ ਕੀਤਾ ਜਾ ਰਿਹਾ ਉਸ ਤੋਂ ਬਾਅਦ ਭੰਡੀ ਪ੍ਰਚਾਰ ਕੀਤਾ ਜਾ ਰਿਹਾ ਕੁਝ ਮੌਦੇ ਦੇ ਇੱਕ ਅਫਸਰ ਦਾ ਸੁਣ ਰਿਹਾਗਾ ਕਿ ਅਸੀਂ ਸਿੱਖਾਂ ਦੇ ਅਟੈਕ ਨਹੀਂ ਕਰਦੇ ਉਹ ਭਲਿਆ ਮਾਨ ਸਾਹਿਬ ਤੁਸੀਂ ਮੁਗਲਾਂ ਤੋਂ ਸਿੱਖਾਂ ਦੇ ਅਟੈਕ ਕਰਦੇ ਆਏ ਸਾਡੇ ਗੁਰੂਆਂ ਨੂੰ ਤੁਸੀਂ ਇਹ ਦਿੱਤੇ ਸਾਡੇ ਸਹਬਜ਼ਾਦੇ ਸ਼ਹੀਦ ਕੀਤੇ ਉਸ ਤੋਂ ਬਾਅਦ ਤੁਹਾਡਾ ਦੇਸ਼ ਅਲੱਗ ਹੋ ਗਿਆ ਸਾਡੇ ਕੁਝ ਲੋਕ ਸਾਡੇ ਸਿੱਖ ਹਿੰਦੂ ਵਿਚਾਰੇ 1947 ਤੋਂ ਬਾਅਦ ਪਾਕਿਸਤਾਨ ਰਹਿ ਗਏ ਤੁਸੀਂ ਧੀਆਂ ਭੈਣਾਂ ਦੀਆਂ ਬੇਪਤੀਆਂ ਕਰਕੇ ਉਹਨਾਂ ਨੂੰ ਮੁਸਲਮਾਨ ਬਣਾਇਆ ਕੋਈ ਵੀ ਸਾਡਾ ਮਾਈਨੋਰਟੀ ਦਾ ਬੰਦਾ ਤੇ ਰਿਆ ਹੀ ਨਹੀਂਗਾ ਉਹ ਤੁਹਾਡਾ ਉੱਥੇ ਵੀ ਢਿੱਡੇ ਨਹੀਂ ਭਰਿਆ ਫੇਰ ਤੁਸੀਂ ਸਾਡੇ ਨਾਲ ਜੰਗਾ ਲੜੀਆਂ ਜਿਹਦੇ ਵਿੱਚ ਪੰਜਾਬੀਆਂ ਨੇ ਖਾਸ ਕਰਕੇ ਸਿੱਖਾਂ ਨੇ ਮੂੰਹ ਤੋੜ ਮਾਰ ਜਵਾਬ ਦਿੱਤਾ ਤੁਹਾਡਾ ਫੇਰ ਨਹੀਂ ਸਰਿਆ ਫੇਰ ਤੁਸੀਂ ਸਾਨੂੰ ਨਸ਼ਿਆਂ 'ਚ 2.5 ਲੱਖ ਨੌਜਵਾਨ ਸਾਡਾ ਮਾਰਿਆ ਨਸ਼ਿਆਂ ਦੰਨਾ ਦੇ ਹਿਸਾਬ ਨਾਲ ਡਰੋਨ ਜਿਹੜਾ ਨਸ਼ੇ ਲੈ ਕੇ ਔਰ ਤਸਕਰ ਜਿਹੜੇ ਨਸ਼ੇ ਲੈ ਕੇ ਤੁਸੀਂ ਸਾਡੀ ਨੌਜਵਾਨੀ ਨੂੰ ਤਬਾਹ ਕੀਤਾ ਕਿ ਤੁਹਾਨੂੰ ਪਤਾ ਜਿਹੜੀ ਸਿੱਖ ਕੌਮ ਹੈ ਖਾਸ ਕਰ ਪੰਜਾਬੀ ਹੈ ਬਾਹਰ ਕੌਮ ਹੈ ਤੁਹਾਡੇ ਪੁਰਖਿਆਂ ਤੋਂ ਲੜਦੇ ਆ ਰਹੇ ਤੁਹਾਡੇ ਨਾਲ ਮੈਂ ਕਹਿਣਾ ਚਾਹੁੰਦਾ 1947 ਤੋਂ ਬਾਅਦ ਵੰਡ ਤੋਂ ਬਾਅਦ ਸਾਡੇ ਮੁਸਲਮਾਨ ਭਰਾ ਜਿਹੜੇ ਇੱਥੇ ਰਹਿ ਗਏ ਨੇ ਉਹਨਾਂ ਨੂੰ ਤੁਸੀਂ ਕਾਫਰ ਕਹਿੰਦੇ ਜੀ ਇੱਕ ਵੀ ਮੁਸਲਮਾਨ ਪਰਿਵਾਰ ਦਾ ਧਰਮ ਤਬਦੀਲੀ ਨਹੀਂ ਹੋਈ ਇੰਡੀਆ ਦੇ ਵਿੱਚ ਇੱਕ ਵੀ ਕਿਸੇ ਨੂੰ ਹਿੰਦੂ ਜਾਂ ਸਿੱਖ ਨਹੀਂ ਬਣਾਇਆ ਗਿਆ ਉਹ ਆਪਣੀ ਜ਼ਿੰਦਗੀ ਜਿੰਦੇ ਨੇ ਤੁਸੀਂ ਇਹਨਾਂ ਨੂੰ ਤੁਸੀਂ ਉਹਨਾਂ ਨੂੰ ਕਾਫਰ ਕਹਿੰਦੇ ਜੀ ਔਰ ਉੱਤਵਾਦ ਤੁਸੀਂ ਸਾਡੇ ਅੱਤਵਾਦ ਦੇ ਵਿੱਚ ਸਾਡਾ ਦੇਸ਼ ਦੇ ਵਿੱਚ ਆਮ ਲੋਕਾਂ ਨੂੰ ਕਤਲ ਕੀਤਾ ਤੁਸੀਂ ਦੇਖੋ ਤੁਹਾਡੇ ਕੋਈ ਅੱਤਵਾਦੀਆਂ ਫੈਕਟਰੀਆਂ ਜਿੱਥੇ ਅਸੀਂ ਹਮਲੇ ਕੀਤੇ ਤੁਹਾਨੂੰ ਦੱਸਿਆ ਵੀ ਕਿਹੜਾ ਕਿਹੜਾ ਅੱਤਵਾਦੀ ਉੱਥੇ ਲੈ ਕੇ ਕਾਢੀ ਨਕਸਾਨ ਕਰ ਰਿਹਾ ਪਰ ਤੁਸੀਂ ਸਾਡੇ ਹਮਲਕ ਤੇ ਕਰ ਰਹੇ ਜੇ ਗੁਰੂ ਘਰਾਂ ਤੇ ਮੰਦਰਾਂ ਤੇ ਮਸਜਿਦਾਂ ਤੇ ਤੁਸੀਂ ਸਾਨੂੰ ਦੱਸੋ ਤੇ ਇੱਕ ਵੀ ਅੱਤਵਾਦੀ ਅਸੀਂ ਪੈਦਾ ਕਰਕੇ ਤੁਹਾਡੇ ਉੱਤੇ ਭੇਜਿਆ ਹੋਵੇ ਅਸੀਂ ਤਾਂ ਸ਼ਾਂਤੀ ਪੰਦ ਲੋਕ ਹੈ ਪਰ ਤੁਸੀਂ ਆਪਣਾ ਮਨੋਰਥ ਪੂਰਾ ਕਰਨ ਵਾਸਤੇ ਹੱਥ ਕੰਡੇ ਸਾਡੇ ਲੋਕਾਂ ਨੂੰ ਬਣਾਉਣਾ ਚਾਹੁੰਦੇ ਜੇ ਪਰ ਅਸੀਂ ਦੱਸਣਾ ਚਾਹੁੰਦੇ ਸਪੱਸ਼ਟ ਤੌਰ ਤੇ ਜਿੰਨਾ ਜੇ ਅਸੀਂ ਇੱਥੇ ਆ ਨਾ ਤੇ ਸਾਡੇ ਪੁਰਖਿਆਂ ਨੇ ਮੁਗਲ ਨੰਗਨ ਦਿੱਤੇ ਸੀ ਤੇ ਨਾ ਅਸੀਂ ਤੁਹਾਨੂੰ ਨੰਗੜ ਦੇਣਾ ਸਿੱਖ ਤਾਂ ਜਾਟਾ ਅੱਲਾਹੁ ਅਕਬਰ ਅੱਲਾਹੁ ਅਕਬਰ ਆ ਜਿਹੜੇ ਜਿਹੜੇ ਕੋਸ਼ ਤੁਸੀਂ ਕਰਾਏ ਤੇ ਕਰਕੇ ਜਿਨ੍ਹਾਂ ਨੂੰ ਪੈਸੇ ਦੇ ਕੇ ਜਿਹੜੇ ਬੁੱਲਣ ਲਾਉਂਦੇ ਜੈ ਨਾ ਉਹ ਸਾਡੇ ਨਹੀਂ ਗਏ ਉਹ ਤੁਹਾਡੇ ਨੇ ਤੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਉੱਥੇ ਹੀ ਛੱਡੇ ਜਾ ਉਹਨਾਂ ਸ਼ਾਇਦ ਤੁਹਾਨੂੰ ਤੁਹਾਡੇ ਕੋਲ ਛੱਡ ਛੱਡ ਧੀ ਪੈਂਦੇ ਤਰਸ ਖਾ ਲੈਣ ਸ਼ਾਇਦ ਉੱਥੇ ਸਾਡੇ ਭਰਾ ਜਿਹੜੇ ਜਿਹੜੇ ਸਾਡੇ ਗਵਾਚ ਗਏ ਆ ਉਹਨ ਮੋੜ ਸਾਡੇ ਸਿੱਖ ਬਣ ਜਾਣ ਸੋ ਐਸ ਵੇਲੇ ਨਾ ਦੇ ਅਸੀਂ ਉਹ ਤੋਂ ਨੰਗਣ ਦਿੱਤਾ ਨਾ ਅਸੀਂ ਪੈਣ ਘਤਨ ਦੀਆਂ ਜੰਗਾਂ 'ਚ ਨੰਗਣ ਦਿੱਤਾ ਤੇ ਨਾ ਅਸੀਂ ਤੁਹਾਨੂੰ ਹੁਣ ਲੱਕੜ ਦੇਣਾ ਅਸੀਂ ਢਾਲ ਫੜ ਕੇ ਖੜੇ ਆ ਕਿ ਸਾਡਾ ਦੇਸ਼ ਹੈ ਸਾਡੇ ਕੋਨੇ-ਕੋਨੇ ਵਿੱਚ ਅਸੀਂ ਭਸੇ ਆ ਕਿ ਸਾਡਾ ਹਿੰਦੁਸਤਾਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਤੁਸੀਂ ਪੰਜਾਬ ਦੇ ਅੰਮ੍ਰਿਤਸਰ ਦੇ ਆਲੇ ਦੁਆਲੇ ਸਰਦੀ ਪਿੰਡਾਂ ਵਿੱਚ ਜਾ ਰਹੇ ਹੋ ਕਿਸ ਤਰ੍ਹਾਂ ਦਾ ਤੁਹਾਨੂੰ ਉੱਥੇ ਦਾ ਚੜਦੀ ਕਲਾਜ ਨਹੀਂ ਆ ਸਿੰਘ ਚੜਦੀ ਕਲਾਜ ਨਹੀਂ ਬਾਬੇ ਜੀ ਰੱਜਕਾਰਾ ਲਓ ਰੱਜਕਾਰੇ ਜਾਵੇਂ ਨੇ ਹਾਲ ਹੋ ਜਾਵੇ ਸਹਿਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਨ ਨੂੰ ਭਾਵੇ ਓਏ ਜੀ ਰੱਜਕਾਰਾ ਅਸੀਂ ਅੱਜ ਵੀ ਆਪਣੀ ਫੌਜ ਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹਾਂ ਜੀ ਰੱਜਕਾਰਾ ਬਾਬਾ ਜੀ ਬਾਬਾ ਜੀਵਨ ਸਿੰਘ ਦੀ ਫੌਜ ਵੇਖੋ ਆ ਜੇ ਕੋ ਬਾਬਾ ਜੀਵਨ ਸਿੰਘ ਦੀ ਫੌਜ ਜੀ ਰੱਜਕਾਰਾ ਹਾਲੋ ਜਾਵੇ ਬਾਬਾ ਜੀਵਨ ਸਿੰਘ ਜੀ ਦੇ ਮਾਨ ਨੂੰ ਭਾਵੇ